ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿਵੇਂ ਹੋ ਜੀ? Welcome back my YouTube channel. ਤੇ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਹੁਣ ਤੱਕ ਨਹੀਂ ਸਬਸਕ੍ਰਾਈਬ ਕੀਤਾ, ਤੇ ਬੈਲ ਆਈਕਨ ਨੂੰ ਜ਼ਰੂਰ ਕਲਿੱਕ ਕਰ ਲਿਓ ਤੇ ਤੁਹਾਨੂੰ ਨੋਟੀਫਿਕੇਸ਼ਨ ਛੇਤੀ ਮਿਲ ਜਾਇਆ ਕਰੂਗੀ ਜਦੋਂ ਵੀ ਅਸੀਂ ਵੀਡੀਓ ਪਾਇਆ ਕਰਾਂਗੇ। ਤੇ ਅੱਜ ਸੁਣਾਉਂਦੇ ਹਾਂ ਤੁਹਾਨੂੰ ਘੈਂਟ ਜਿਹਾ ਗਾਣਾ, ਆਪਣਾ ਗਾਣਾ। ਸਾਰਿਆਂ ਤੋਂ ਵੱਡੀ ਇੱਕ ਹੋ ਗਈ ਭੁੱਲ ਵੇ, ਜਿਹੜੀ ਚੰਨਾ ਦਿੱਤੀ ਤੈਨੂੰ ਐਡੀ ਖੁੱਲ੍ਹ ਵੇ। ਸੌਂਹ ਲੱਗੇ ਬੜਾ ਹੋਇਆ ਸੀਗਾ ਦੁੱਖ ਵੇ, ਕੱਲ੍ਹ ਸ਼ਾਮੀਂ ਜਦੋਂ ਖੋਲ੍ਹੀ ਫੇਸਬੁੱਕ ਵੇ। ਨਾਲ ਖੜ੍ਹੀਆਂ ਸੀ ਹੋ ਹੋ ਕੇ ਚੌੜੀਆਂ ਵੇ, ਹੱਥਾਂ ਵਿੱਚੋਂ ਨਿਕਲ ਗਿਆ, ਗੈਰਾਂ ਨਾਲ ਪਾਉਣਾ ਏ ਸਟੋਰੀਆਂ ਵੇ। ਹੁੰਦੀ ਤੇਰੇ ਕੋਲ ਤੇਰੀ ਕੱਢ ਲੈਂਦੀ ਜਾਨ ਵੇ, ਸੁਰਖੀ ਦਾ ਮਿਲਿਆ ਏ ਸ਼ਰਟ ਤੋਂ ਨਿਸ਼ਾਨ ਵੇ। ਹੁੰਦੀ ਤੇਰੇ ਕੋਲ ਤੇਰੀ ਕੱਢ ਲੈਂਦੀ ਜਾਨ ਵੇ, ਸੁਰਖੀ ਦਾ ਮਿਲਿਆ ਏ ਸ਼ਰਟ ਤੋਂ ਨਿਸ਼ਾਨ ਵੇ। ਇੱਕ ਤੇਰੇ ਸਭ ਤੋਂ ਕਲੋਜ਼ ਖੜ੍ਹੀ ਸੀ, ਸੱਚ ਦੱਸਾਂ ਉਹੀ ਅੱਖ ਵਿੱਚ ਚੜ੍ਹੀ ਸੀ। ਅਰਮਾਨ ਹੁਣ ਕਰਦਾ ਏ ਚੋਰੀਆਂ, ਓ ਮੇਰੇ ਮਿੱਠਿਆ ਤੂੰ ਕਰਦਾ ਏ ਚੋਰੀਆਂ ਵੇ। ਹੱਥਾਂ ਵਿੱਚੋਂ ਨਿਕਲ ਗਿਆ, ਗੈਰਾਂ ਨਾਲ ਪਾਉਣਾ ਏ ਸਟੋਰੀਆਂ ਵੇ। ਕਿਵੇਂ ਲੱਗਿਆ ਜੀ Song, ਜ਼ਰੂਰ ਦੱਸਿਓ। ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਦੇਸੀ ਦੇਸੀ ਸਟਾਈਲ ਇਨ। ਆਜੋ ਆਪਾਂ ਚੱਲਦੇ ਹਾਂ। ਕਿਆ ਬਾਤ ਹੈ, channo ਨੇ ਪੂਰੀ ਸਫਾਈਆਂ ਕਰੀ ਪਈਆਂ, ਚਮਕਾਇਆ ਪਿਆ ਘਰ। ਕਿਆ ਬਾਤ ਹੈ ਭਾਈ, ਦੇਖ ਲਓ, ਕਿਆ ਬਾਤ ਹੈ, ਪੌੜੀਆਂ ਵੀ ਚਮਕ ਰਹੀਆਂ। अरे क्या बात है, सुबह सुबह क्या हो रहा है?
ਕੱਪੜੇ ਵਾਸ਼ ਹੋ ਰਹੇ ਜਿਹੜੇ ਇੰਨੇ ਗੰਦੇ ਕਰਕੇ ਰੱਖਦੇ ਨੇ ਤੁਸੀਂ ਤੇ ਡੈਡੀ।
ਅਰੇ
ਜਿਹੜੇ 8-8 ਦਿਨ ਲਾਉਂਦੇ ਨੇ।
आज ਬੇਇੱਜ਼ਤੀ ਕਰ ਰਹੀ ਹੈ ਤੂੰ।
ਸੱਚ ਦੱਸ ਰਹੀ ਆ।
ਓ ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ। <laughs> Channo, ਟੈਨਸ਼ਨ ਫਰੀ ਰਹਿ, ਤੈਨੂੰ ਮਸ਼ੀਨ ਲੈ ਕੇ ਦੇ ਦੇਣੀ, ਫਿਰ ਤੈਨੂੰ ਹੱਥਾਂ ਨਾਲ ਧੋਣ ਦੀ ਲੋੜ ਨਹੀਂ ਹੈ।
ਮਸ਼ੀਨ ਨਾਲ ਮੈਨੂੰ ਪਸੰਦ ਨਹੀਂ ਕੱਪੜੇ ਧੋਤੇ, ਨਿਖਾਰਦੀ ਨਹੀਂ ਮਸ਼ੀਨ ਕੱਪੜੇ।
ਚੱਲ ਮੈਂ ਧੋਵਾਂ ਤੇਰੇ ਨਾਲ?
ਹਾਂ, ਹੁਣ ਤਾਂ ਧੋ ਹੋ ਗਏ, ਪਾਣੀ ਚੋਂ ਕੱਢ ਦੋ ਬਸ।
ਚੱਲ ਠੀਕ ਹੈ, ਮੈਂ ਪਾਣੀ ਚੋਂ ਕੱਢ ਦਿੰਦਾ, ਠੀਕ ਹੈ।
ਕੱਪੜੇ ਮੈਂ ਕੱਢ ਲੂੰਗੀ, ਉਹ ਰਜ਼ਾਈ ਕੱਢ ਦੋ ਪਾਣੀ ਚੋਂ ਜਿਹੜੀ ਮੈਂ ਵਾਸ਼ ਕੀਤੀ। ਭਰ ਦੋ।
ਭਰ ਰਿਹਾ। ਇਹ ਸਾਡਾ ਚਵੱਚਾ ਆ ਲੈ।
Channo ਨੂੰ ਚਾਹ ਪਿਆਨਾ ਮੈਂ, ਠੀਕ ਹੈ channo? ਚਾਹ ਪਿਲਾਵਾਂ ਤੈਨੂੰ?
ਹਾਂ, ਸੱਚੀ ਜਵੈਣ ਵਗੈਰਾ ਪਾ ਕੇ ਬਣਾਇਓ।
ਚੱਲ ਠੀਕ ਹੈ ਨਾ।
ਦੋ ਕੰਮ ਕਰ ਦੋ, ਇੱਕ ਰਜ਼ਾਈ ਬਸ ਪਾਣੀ ਚੋਂ ਕੱਢ ਕੇ ਮੈਂ ਚੁੜਵਾ ਦੂੰਗੀ ਨਾਲ, ਬਾਕੀ ਕੱਪੜੇ ਵੀ ਮੈਂ ਪਾਣੀ ਚੋਂ ਕੱਢ ਦੂੰਗੀ ਤੇ ਇੱਕ ਚਾਹ ਪਿਲਾ ਦੋ ਬਸ, ਬਾਕੀ ਸਾਰਾ ਮੈਂ ਕਰ ਲੂੰ।
ਚੱਲ ਠੀਕ। ਨਹੀਂ, ਮੈਂ ਚਾਹ ਬਣਾ ਕੇ ਲਿਆਂਦੇ ਆ।
ਪਤਾ ਆ ਕਿ ਭਾਰੀ ਚੀਜ਼ ਮੈਨੂੰ
ਚਾਹ ਪਿਆ ਸਕਦਾ ਮੈਂ ਤੈਨੂੰ ਕਿ ਨਹੀਂ? ਚਾਹ ਇੰਨਾ ਕੰਮ ਮੈਂ ਕਰ ਸਕਦਾ, ਕਿਆ ਕਰੀਏ। ਹੈਲੋ, ਚਾਹ ਮੇਂ ਮਿੱਠਾ ਜ਼ਿਆਦਾ ਡਾਲੇ ਕਮ ਡਾਲੇ?
ਕੰਮ ਤੁਹਾਨੂੰ ਪਤਾ ਮੈਨੂੰ ਮਿੱਠਾ ਜ਼ਿਆਦਾ ਪਸੰਦ।
ਤੇ ਲਓ ਜੀ, ਹੁਣ ਆਪਾਂ channo ਵਾਸਤੇ ਚਾਹ ਬਣਾਉਂਦੇ ਹਾਂ, ਮਿੱਠੀ ਜੀ ਇਸ਼ਕ ਵਾਲੀ ਚਾਹ, ਤੇ ਜਿਹਦੇ ਨਾਲ ਉਹਦਾ ਗੁੱਸਾ ਵੀ ਠੰਡਾ ਹੋ ਜੂ ਤੇ ਉਹਦੀ ਥਕਾਵਟ ਵੀ ਉਤਰ ਜੂ। ਐਵੇਂ ਦੀ ਚਾਹ ਬਣਾ ਕੇ ਪਿਆਣੀ ਅੱਜ ਉਹਨੂੰ, ਕਿਉਂਕਿ ਬਹੁਤ ਕੰਮ ਕਰਦੀ ਆ, ਥੱਕ ਗਈ ਵਿਚਾਰੀ, ਸਵੇਰ ਦੀ ਲੱਗੀ ਹੋਈ ਆ। ਚਮਕਾ ਕੇ ਰੱਖਦੀ ਆ ਛੋਟੇ ਜਿਹੇ ਘਰ ਨੂੰ ਵੀ, ਬਹੁਤ ਜ਼ਿਆਦਾ ਸਫਾਈ ਰੱਖਦੀ ਆ। ਜੇ ਵੱਡਾ ਘਰ ਹੋਵੇ ਤਾਂ ਹਿਸਾਬ ਲਾ ਲਓ ਵੀ ਕਿੰਨਾ ਹੀ ਸਫਾਈ ਕਰੇ। ਤੇ ਬੜੀ ਖੁਸ਼ੀ ਹੋ ਰਹੀ ਹੈ ਮੈਨੂੰ ਅੱਜ, ਵਿਚਾਰੀ ਕੰਮ ਕਰਕੇ ਬਹੁਤ ਥੱਕ ਗਈ ਆ। ਤੇ ਲਓ ਜੀ, ਆਪਾਂ ਬਣਾਉਂਦੇ ਚਾਹ, ਨਾਲੇ ਤੁਹਾਨੂੰ ਦੱਸਦੇ ਹਾਂ ਵੀ ਚਾਹ ਥੋੜ੍ਹੀ ਜਿਹੀ ਵਧੀਆ ਕਿਵੇਂ ਬਣਦੀ ਆ। ਪਰ ਚਾਹ ਤਾਂ ਚਾਹ ਹੁੰਦੀ ਆ। ਚਲੋ ਫਿਰ ਵੀ ਪਹਿਲਾਂ ਆਪਾਂ ਲੈਣਾ ਹੈ ਛੋਟਾ ਪਤੀਲਾ। ਜੇ ਦੋ ਬੰਦੇ ਆ ਤਾਂ ਛੋਟਾ ਲੈਣਾ ਹੈ, ਜੇ ਜ਼ਿਆਦਾ ਬੰਦੇ ਆ ਫਿਰ ਆਪਾਂ ਬੜਾ ਪਤੀਲਾ ਲੈਣਾ ਹੈ, ਤੇ ਜੇ ਹੋਰ ਜ਼ਿਆਦਾ ਬੰਦੇ ਆ ਫਿਰ ਆਪਾਂ ਸਭ ਤੋਂ ਬੜਾ ਪਤੀਲਾ ਲੈਣਾ ਹੈ, ਤੇ ਜੇ ਹੋਰ ਜ਼ਿਆਦਾ ਬੰਦੇ ਆ ਫਿਰ ਆਪਾਂ ਗੁਰਦੁਆਰੇ ਚੋਂ ਭਾਂਡਾ ਲਿਆ ਕੇ ਲੰਗਰ ਮੰਗਣਾ ਚਾਹ ਬਣਾ ਸਕਦੇ ਹਾਂ। ਤੇ ਠੀਕ ਹੈ ਜੀ, ਇਹ ਪਹਿਲਾਂ ਆਪਾਂ ਇਹ ਲੈਣਾ ਹੈ ਤੇ ਇਹਦੇ ਵਿੱਚ ਆਪਾਂ 2 ਕੱਪ ਚਾਹ ਬਣਾਉਣੀ ਆ। ਆਪਾਂ ਪਾਣੀ ਪਾਉਣਾ ਹੈ ਥੋੜ੍ਹਾ ਜਿਹਾ, ਕਿਉਂਕਿ ਆਪਾਂ ਚਾਹ ਵਧੀਆ ਬਣਾਉਣੀ ਹੈ। ਤੇ ਆਪਾਂ ਇੱਕ ਕੌਲੀ ਪਾਣੀ ਦੀ ਪਾਉਂਗੇ। ਲਓ ਜੀ, ਤੇ ਉਸ ਤੋਂ ਬਾਅਦ ਗੈਸ ਬਾਲੂਗੇ। ਤੇ ਲਓ ਜੀ, ਚਾਹ ਬਣਨੀ ਸ਼ੁਰੂ ਹੋ ਗਈ ਹੈ। ਤੇ ਜਦ ਤੱਕ ਆਪਾਂ ਇੱਕ ਗਾਣਾ ਸੁਣਾਉਂਦੇ ਹਾਂ ਤੁਹਾਨੂੰ ਘੈਂਟ ਜਿਹਾ। ਜਾਨ ਵੇ ਜਾਨ ਵੇ ਤੂੰ ਤੇ ਮੇਰੀ ਜਾਨ ਹੈ, ਤੇਰੇ ਨਾਲ ਵਸਦਾ ਜਹਾਨ ਹੈ। ਬਹੁਤ ਹੈ ਇੰਨਾ ਕੁ ਗਾਣਾ, ਕਿਉਂਕਿ ਚਾਹ ਦਾ ਪਾਣੀ ਹੈ ਜਿਹੜਾ ਰਿੱਝ ਗਿਆ, ਇਸ ਕਰਕੇ ਗਾਣਾ ਨੂੰ ਆਪਾਂ ਨੂੰ ਇੱਥੇ ਬੰਦ ਕਰਨਾ ਪੈਣਾ। ਤੇ ਆਜੋ ਹੁਣ ਆਪਾਂ ਪਾਵਾਂਗੇ ਜਵੈਣ। ਜਵੈਣ ਪਾਵਾਂਗੇ ਆਪਾਂ ਪਾਣੀ ਦੇ ਹਿਸਾਬ ਨਾਲ, ਵੀ ਜਿੰਨਾ ਪਾਣੀ ਆ ਉਨੀ ਕੁ ਜਵੈਣ ਪਾਣੀ ਆ ਆਪਾਂ। ਤੇ ਆਪਾਂ ਫਿਰ ਜਵੈਣ ਕਿਉਂਕਿ ਆਪਣੀ ਸਿਹਤ ਲਈ ਵੀ ਸਹੀ ਹੁੰਦੀ ਆ, ਜਵੈਣ ਪੇਟ ਲਈ ਵੀ ਸਹੀ ਹੁੰਦੀ ਆ, ਤੇ ਜਵੈਣ ਚਾਹ 'ਚ ਜ਼ਰੂਰ ਪਾ ਕੇ ਪੀਆ ਕਰੋ ਸਰਦੀਆਂ 'ਚ ਖਾਸ ਕਰ। ਉਸ ਤੋਂ ਬਾਅਦ ਆ ਜਾਂਦੀ ਆ ਆਪਣਾ ਤੁਲਸੀ। ਵੈਸੇ ਇਹ ਘੀ ਵਾਲਾ ਡੱਬਾ ਹੈ, ਇਹਦੇ 'ਚ ਮੇਰੇ ਮੰਮਾ, channo ਦੇ ਮੰਮਾ, ਸਾਡੇ ਦੋਨਾਂ ਦੇ ਮੰਮਾ, ਉਹਨਾਂ ਨੇ ਸਪੈਸ਼ਲ ਸਾਨੂੰ ਦਿੱਤੀ ਆ ਵੀ ਸਵੇਰੇ ਤੁਸੀਂ ਤੁਲਸੀ ਪੀਣੀ ਆ ਚਾਹ 'ਚ ਪਾ ਕੇ। ਤੇ ਆਜੋ ਹੁਣ ਆਪਾਂ ਤੁਲਸੀ ਪਾਣੀ ਆ। ਤੁਲਸੀ ਜ਼ਰੂਰ ਪੀਆ ਕਰੋ, ਕਿਉਂਕਿ ਤੁਲਸੀ ਨਾਲ ਬਹੁਤ ਫਾਇਦੇ ਮਿਲਦੇ ਆ ਆਪਾਂ ਨੂੰ। ਥੋੜ੍ਹੀ ਜਿਹੀ ਤੁਲਸੀ ਪਾ ਲਈ ਆਪਾਂ ਨੇ, ਤੇ ਹੁਣ ਆਪਾਂ ਉਬਲ ਰਹੀ ਹੈ ਚਾਹ, ਪੂਰੇ ਫਰਾਟੇ ਮਾਰ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਉਬਲਣ ਦੇਣਾ ਹੈ, ਗੈਸ ਨੂੰ ਥੋੜ੍ਹਾ ਘੱਟ ਕਰ ਦਿਓ। ਤੇ ਅੱਜ ਚਾਹ ਬਹੁਤ ਵਧੀਆ ਬਣਾਉਣੀ ਹੈ, ਤੇ ਲਓ ਜੀ, ਫਿਰ ਆਪਾਂ ਪੱਤੀ ਪਾਣੀ ਆ, ਤੇ ਪੱਤੀ ਪਾਣੀ ਆਪਾਂ ਵਧੀਆ ਵਾਲੀ। ਵੈਸੇ ਮੈਨੂੰ ਜਿਹੜੀ ਪੱਤੀ ਪਸੰਦ ਹੈ ਉਹ ਹੈਗੀ ਹੈ ਟਾਟਾ ਟੀ, ਜਿਹਦੇ ਵਿੱਚ ਇਲਾਇਚੀਆਂ ਹੁੰਦੀਆਂ। ਤੇ ਆਪਾਂ ਪੱਤੀ ਪਾਣੀ ਹੈ, ਤੇਜ਼ ਪੱਤੀ ਰੱਖਣੀ ਆਪਾਂ, ਕਿਉਂਕਿ ਫਿਰ ਨੀਂਦ ਨਹੀਂ ਆਉਂਦੀ। ਨੀਂਦ ਵੈਸੇ ਵੀ ਕਿੱਥੋਂ ਆਉਣੀ ਹੈ। ਤੇ ਆ ਜਾਓ ਜੀ ਚੀਨੀ, ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਚੀਨੀ ਪਾਣੀ ਆ, ਠੀਕ ਹੈ ਜੀ। ਚੀਨੀ ਪਾਣੀ ਹੈ ਮਿੱਠੇ ਅਨੁਸਾਰ, ਜਿੰਨਾ ਤੁਸੀਂ ਮਿੱਠਾ ਰੋਜ਼ ਪੀਂਦੇ ਹੋ। ਲਓ ਜੀ, ਆਪਾਂ ਚੀਨੀ ਵੀ ਪਾਤੀ। ਲਓ ਜੀ, ਪੱਤੀ ਪਾਤੀ, ਚੀਨੀ ਪਾਤੀ। ਹੁਣ ਚਾਹ ਵਧੀਆ ਉੱਬਲ ਰਹੀ ਹੈ ਤੇ ਇਹਨੂੰ ਥੋੜ੍ਹੀ ਦੇਰ ਉਬਲ ਦੇਣਾ ਹੈ ਆਪਾਂ, ਕਿਉਂਕਿ ਇਹਨੂੰ ਚੰਗੀ ਤਰ੍ਹਾਂ ਰਿਝਾਉਣਾ ਹੈ। ਜੇ ਆਪਾਂ ਪਹਿਲੇ ਹੀ ਦੁੱਧ ਪਾ ਦਾਂਗੇ, ਥੋੜ੍ਹੀ ਕੱਚੀ ਜਿਹੀ ਰਹਿ ਜਾਊਗੀ। ਵੈਸੇ ਮੈਂ ਇੱਕ ਗੱਲ ਦੱਸਾਂ, ਚਾਹ ਸਾਰਿਆਂ ਨੂੰ ਬਣਾਉਣੀ ਆਉਂਦੀ ਹੈ। ਮੈਂ ਜਸਟ ਤੁਹਾਡੇ ਨਾਲ ਵੈਸੇ ਹੀ ਮਜ਼ਾਕ ਕਰ ਰਿਹਾ। ਤੁਸੀਂ ਕਹੋਗੇ ਕਿੱਥੇ ਗਾਹ ਪਾਇਆ ਇਹਨੇ, ਗੱਲ ਨਹੀਂ ਕੋਈ ਬਾਤ ਨਹੀਂ, ਉਹੀ ਮਾਰੀ ਜਾਂਦਾ। ਦੱਸ, ਚਾਹ ਨਹੀਂ ਬਣਾਉਣੀ ਆਉਂਦੀ ਹੋਊਗੀ? ਨਹੀਂ ਆਉਂਦੀ ਹੈ ਤੁਹਾਨੂੰ। ਮੈਂ ਤਾਂ ਵੈਸੇ ਹੀ ਯਾਰ ਮਾੜੀ ਜਿਹੀ ਦੋ ਚੀਜ਼ਾਂ ਨਵੀਆਂ ਦੱਸੀਆਂ ਮੈਂ ਤੁਹਾਨੂੰ, ਇੱਕ ਆਪਣਾ ਤੁਲਸੀ ਤੇ ਇੱਕ ਆਪਣਾ ਅਜਵੈਣ। ਬਾਕੀ ਅੱਧਿਆਂ ਨੂੰ ਪਤਾ ਹੋਊਗਾ, ਕੁਛ ਬੰਦੇ ਨਵੇਂ ਆ ਜਿਹੜੇ ਯੰਗ ਏਜ, ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਨੂੰ ਪਤਾ ਲੱਗ ਜਾਵੇ। ਇਸ ਕਰਕੇ ਅੱਜ ਮੈਂ ਕਿਹਾ ਯਾਰ ਚਾਹ ਵਾਲੀ ਕੋਈ ਵੀਡੀਓ ਪਾਉਂਦਾ ਹੀ ਨਹੀਂ YouTube 'ਤੇ, ਜੇ ਕੋਈ ਚਾਹ ਬਾਰੇ ਸਰਚ ਕਰੇ ਵੀ ਚਾਹ ਕਿੰਨੀ ਤਰ੍ਹਾਂ ਦੀ ਹੁੰਦੀ ਹੈ, ਤੇ ਆਪਾਂ ਵੀ ਚਾਹ ਬਾਰੇ ਦੋ ਕੁ ਚੀਜ਼ਾਂ ਦੱਸਤੀਆਂ। ਸੋ
ਧਾਰ ਪੈ ਜੂਗੀ, ਕੋਟੀ ਗਿਰ ਜੂਗੀ, ਆ ਜਾਓ।
ਚਾਹ ਪੀ ਲੈ ਪਹਿਲਾਂ ਮੈਂ।
ਪਹਿਲਾਂ ਪਹਿਲਾਂ ਪਲੀਜ਼ ਪਲੀਜ਼ ਪਲੀਜ਼।
ਹੁਣ ਆਹ ਤਾਂ ਗਿੱਲੀ ਹੋ ਜਾਣੀ।
ਉਹ ਕੋਈ ਨਾ, ਹੋ ਲੈਣ ਦੋ, ਦੋਨੇ ਮਿਲ ਕੇ ਕਰ।
ਸਹੀ ਗੱਲ ਹੈ, ਬਹੁਤ ਔਖਾ ਗੱਲ ਹੈ।
ਇੱਧਰ ਨੂੰ ਚੋੜਨੀ ਨਹੀਂ ਆ ਹਲੇ, ਪਾਣੀ ਚ ਨੂੰ ਕੱਢਣੀ ਆ ਪਹਿਲਾਂ।
ਹਾਂ,
ਹੁਣ ਇਹਨੂੰ ਐ ਕੱਢ ਦੋ ਬਾਹਰ।
ਮੇਰੇ ਗਿੱਲੇ ਹੋ ਗਏ ਬੂਟ, ਖੋਲ ਦੇਵਾਂ।
ਉਹ ਕੋਈ ਨਾ। ਚਲੋ ਆ ਜਾਓ।
ਜਾਨ ਵੇ ਜਾਨ ਵੇ, ਤੂੰ ਤੇ ਮੇਰੀ ਜਾਨ ਹੈ, ਤੇਰੇ ਨਾਲ ਵਸਦਾ ਜਹਾਨ ਹੈ। ਸੱਚੀ ਇੰਨਾ ਕਰਨਾ ਨੀ ਕਿਸੇ ਹੋਰ ਨੇ, ਜਿੰਨਾ ਤੇਰਾ ਕਰਦੀ ਆ ਮੈਂ ਵੇ, ਮੈਂ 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 ਕਰਦਾ।
ਮੈਂ ਨਹੀਂ ਕਰਦੀ। ਚਲੋ ਬਸ, ਰੁਕੋ ਰੁਕੋ ਰੁਕੋ।
ਸਹੀ ਗੱਲ ਹੈ, ਬਹੁਤ ਔਖਾ ਕੰਮ ਹੈ। ਐਡੇ ਭਾਰੀ ਭਾਰੀ ਕੱਪੜੇ ਧੋਣੇ ਕਿਤੇ ਸੌਖੀ ਗੱਲ ਹੈ? ਬਸ।
ਹਾਂ, ਨਿਚੋੜਨਾ ਏਦਾਂ ਨਹੀਂ, ਏਦਾਂ ਨਹੀਂ, ਆ ਕੋਨੇ ਜੋੜ ਪਹਿਲਾਂ ਦੋਨੇ ਕਿ ਨਹੀਂ।
ਹਾਂ,
ਚਲੋ ਘੁਮਾ ਦੋ, ਪਿੱਛੇ ਨੂੰ ਚੱਲ ਜਾਓ, ਪਿੱਛੇ ਹੋ ਜਾਓ, ਪਿੱਛੇ।
ਇਹ ਤਾਂ ਭਾਰੀ ਹੋ ਜੂਗੀ ਜ਼ਿਆਦਾ। ਪਿੱਛੇ ਹੁਣ ਮੈਂ ਕੰਧ ਟੱਪ ਜਾਵਾਂ।
ਖੋਲੋ ਦਰਵਾਜ਼ਾ।
ਨਿਚੜਦੀ ਨਹੀਂ।
ਬਹੁਤ ਭਾਰੀ ਆ। ਮੈਂ ਧੋ ਲਈ, ਧੋਣ ਚ ਨਹੀਂ ਭਾਰੀ ਲੱਗੀ।
ਬੰਦਾ ਹੀ ਜ਼ਰੂਰੀ ਕਰਦੇ ਆ ਜਾਂ ਹਰ ਦਿਨ।
ਡੈਡੀ ਨੂੰ ਨਾਲ ਲਾਂਦੇ, ਪਿੱਛੇ ਆ ਜਾਓ। ਫੇਰ ਡਿੱਗ ਜਾਣਾ।
ਲੈ ਫੜਿਆ ਡੈਡੀ, ਉਹੀ ਗੱਲਾਂ ਨਿਆਣਿਆਂ ਵਾਲੀਆਂ ਤੇਰੀਆਂ। ਤੇ ਮੈਂ ਥੋੜਾ ਤੂੰ ਵੀ ਗੱਬੇ ਦੇ ਡੈਡੀ, ਗੱਬੇ ਦੇ ਡੈਡੀ, ਗੱਬੇ ਦੇ ਚੱਲ ਚੱਲ ਲੈ ਕੇ ਚੱਲ। ਕਮਾ ਡੈਡੀ, ਤੂੰ ਖੜਿਆ।
ਆ
ਚੱਲ ਜਾ ਗੱਬੇ ਦੇ ਵਿੱਚ। ਮੈਂ ਤਾਂ ਹੱਥ ਦੁਖਣ ਲੱਗ ਗਈ।
ਮੇਰੇ ਕੋਲ ਦੁਖਦੇ ਪਏ ਆ।
ਸਹੀ ਗੱਲ ਹੈ, ਬਹੁਤ ਔਖਾ। ਚਲੋ ਦੋ ਜਣੇ ਲੱਗੇ।
ਡੈਡੀ
ਹਾਂ,
ਹਲੋ, ਹੁਣ ਤੁਸੀਂ ਘੁਮਾਓ ਯਾਰ, ਮੈਂ ਥੱਕ ਗਈ। ਤੁਸੀਂ ਤੇ ਲਗਾ ਦੋ।
ਰਜਾਈ ਦਾ ਕਿਆ ਬਣਾਤਿਆ?
ਡੈਡੀ ਦੀ ਰਜਾਈ ਆ, ਧੋ ਵੀ ਤਾਂ ਹੀ ਹੋ ਗਈ। ਦੂਸਰੀ ਧੋ ਦੂੰ। ਡੈਡੀ, ਤੁਸੀਂ ਘੁਮਾਓ। ਆਪਣਾ ਡਰਾਈ ਵਾਸ਼ ਕਰ।
ਬਸ ਹੁਣ ਆਪਣਾ ਸਾਹ ਕੱਢ ਲਓ ਤੇਰੇ ਦਾ।
ਦੂਸਰੇ ਕੱਪੜੇ ਚੱਕ ਲਿਓ।
ਦੂਸਰੇ ਕੱਪੜੇ ਆਪਣੇ ਆਪ ਤੋਂ ਵਹੀ ਕਰਨਾ ਚੱਲਿਆ तो ਹੋ ਗਿਆ ਨਾ।
ਚੱਕ ਲਿਓ। ਹਾਂ,
ਠੀਕ ਹੈ ਡੈਡੀ, ਆ ਆ ਆ ਚੱਕ ਲੈ, ਆ ਜਾ ਚੱਕ ਲੈ।
ਆ ਗਈ।
ਬਸ ਥੋੜੀ ਆ ਜਾ। ਆ ਪਿੱਛੇ ਪੜਾ ਨਹੀਂ। ਆਇਆ ਮੈਂ ਤੇਰੇ ਘਰ ਪੇ ਬਾਪ।
ਇਹਨੂੰ ਇੱਥੇ ਪਾ
ਓ ਕਰਾਂਗੀ ਸਿਫਤ ਬਾਪੂ ਆਪਣੇ ਦੀ ਮੈਂ, ਜਿਹਦਾ ਪਿਆਰ ਤੇ ਔਕਾਤ ਕਦੇ ਮਾਪਣੇ ਨਹੀਂ ਮੈਂ। ਜਿੰਨਾ ਕਰ ਸਕਦਾ ਸੀ ਓਨਾ ਉਹਨੇ ਕੀਤਾ।
ਮੇਰੀ ਚਾਹ। ਡੈਡੀ, ਚਾਹ ਤਾਂ ਥੱਲੇ ਹੀ ਰੱਖਿਆ ਏ। ਨਿੱਕਰ ਵੀ ਗਈ ਆ, ਦੇਖ ਲਓ, ਤੁਹਾਡੀ ਵਜ੍ਹਾ ਨਾਲ ਧੋਣੇ ਪਈ ਸੀ ਮੈਨੂੰ, ਕਿਉਂਕਿ ਤੁਸੀਂ ਇਹਦੇ ਨਾਲ ਰੋਟੀ ਖਾ ਕੇ ਹੱਥ ਵੀ ਪੂੰਝ ਦਿੰਨੇ ਹੋ। ਚਾਹ ਬਣਾ ਕੇ ਦੋ ਡੈਡੀ ਨੂੰ, ਆਲੂ ਇੱਚੀ ਬਣਾ ਦੋ।
ਲੈ ਵੀ ਹੁਣ ਨੀ ਮੇਰੇ ਤੋਂ ਚਾਹ ਬਣਨੀ। ਚਲੋ ਠੀਕ ਹੈ ਜੀ।
ਛਿੱਤਰ ਨਾ ਖਾ ਲਿਓ, ਬਣਾ ਕੇ ਦੋ ਡੈਡੀ ਨੂੰ ਚਾਹ।
ਡੈਡੀ ਯਾਰ, ਆ ਗਿਆ ਚੱਕਰ ਤੇਰੇ ਸਾਹਮਣੇ ਮੈਨੂੰ ਐਡੀ ਗੱਲ ਬੋਲ ਗਈ। ਲੈ।
ਚਾਹ ਬਣਾ ਦੋ। ਸਰਫ ਵਾਲੇ ਹੱਥ ਸੀ।
ਤਾਂ ਹੀ ਕਹਾਂ ਯਾਰ, ਛੱਡੋ ਯਾਰ, ਮੈਂ ਕੱਪੜੇ ਸੁੱਕਣੇ ਪਾ ਦੇਵਾਂ, ਫਿਰ ਮਿਲਦੇ ਆਪਾਂ। Bye bye, thank you so much, love you.
Subscribe कीजिए टेक्नोलॉजी ऑफिशियल चैनल को। आने वाले लेटेस्ट वीडियो सबसे पहले देखने के लिए बेल आइकन पे क्लिक कीजिए।